ਸ਼ੋਰੂਮ ਸੜ ਕੇ ਹੋਇਆ ਸੁਆਹ, ਮਾਲਕ ਦਾ ਰੋ ਰੋ ਕੇ ਬੁਰਾ ਹਾਲ। ਅੱਜ ਬੱਸ ਸਟੈਂਡ ਨੇੜੇ ਗਣਪਤੀ ਇਲੈਕਟ੍ਰੋਨਿਕ ਅੱਗ ਦੀ ਲਪੇਟ ਵਿੱਚ ਆ ਗਿਆ ਅਤੇ ਦੇਖਦੇ ਹੀ ਦੇਖਦੇ ਟੀਵੀ, ਫਰਿੱਜ, ਏਸੀ ਸਭ ਸੜ ਕੇ ਸੁਆਹ ਹੋ ਗਿਆ। ਇਹ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਦਿਖਾਈ ਦੇਣ ਲੱਗੀਆਂ। ਦੁਕਾਨ ਤੇ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਨੁਕਸਾਨ ਤਕਰੀਬਨ 1 ਕਰੋੜ ਤੋਂ ਉੱਪਰ ਦਾ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਦੁਕਾਨ ਮਾਲਕ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਖਬਰ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ 6-7 ਗੱਡੀਆਂ ਅੱਗ ਤੇ ਕਾਬੂ ਕਰਨ ਵਿੱਚ ਲੱਗੀਆਂ ਹੋਈਆਂ ਹਨ। ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ, ਸਰਸੇ ਵਾਲੇ ਪ੍ਰੇਮੀਆਂ ਦੀ ਸੰਗਤ ਤੋਂ ਇਲਾਵਾ ਸ਼ਹਿਰ ਦੇ ਲੋਕਾਂ ਦੀ ਹਿੰਮਤ ਨਾਲ ਸ਼ੋਰੂਮ ਦਾ ਨਿਚਲਾ ਹਿੱਸਾ ਖਾਲੀ ਕੀਤਾ ਗਿਆ ਅਤੇ ਕਰਮਚਾਰੀਆਂ ਨੂੰ ਬਚਾਇਆ ਗਿਆ। ਇਸ ਗੱਲ ਦਾ ਅਜੇ ਕੋਈ ਅੰਦਾਜ਼ਾ ਨਹੀਂ ਹੈ ਕਿ ਅੱਗ ਲੱਗਣ ਸਮੇਂ ਦੁਕਾਨ ਵਿੱਚ ਕਿੰਨੇ ਕਰਮਚਾਰੀ ਮੌਜੂਦ ਸਨ ਜਾਂ ਉਹਨਾਂ ਵਿੱਚੋਂ ਕਿੰਨੇ ਕਰਮਚਾਰੀ ਜ਼ਖਮੀ ਹੋਏ ਹਨ। ਇਹ ਸਭ ਦੀ ਜਾਣਕਾਰੀ ਅਜੇ ਪਤਾ ਨਹੀਂ ਚੱਲੀ ਹੈ, ਪਰ ਜੋ ਨੁਕਸਾਨ ਹੈ ਉਹ ਤਕਰੀਬਨ 1 ਕਰੋੜ ਤੋਂ ਉੱਪਰ ਦਾ ਦੱਸਿਆ ਜਾ ਰਿਹਾ ਹੈ।
ਗਣਪਤੀ ਇਲੈਕਟ੍ਰੋਨਿਕ ਦੇ ਅੱਗ ਲੱਗੀ ਹੋਈ?
ਗਣਪਤੀ ਦੇ ਅੱਗ ਲੱਗ ਰਹੀ, ਬਹੁਤ ਭਿਆਨਕ ਅੱਗ ਹੈ। ਵੈਸੇ ਫਿਲਹਾਲ ਕੋਈ ਕਾਰਨ ਦਾ ਪਤਾ ਲੱਗ ਰਿਹਾ। ਫਾਇਰ ਬ੍ਰਿਗੇਡ ਦੇ ਗੱਡੇ ਪਹੁੰਚੇ ਹੋਏ ਨੇ। ਅੱਗ ਜ਼ਿਆਦਾ ਭਿਆਨਕ ਹੈ ਤੇ ਕਾਬੂ ਪਾਇਆ ਜਾ ਰਿਹਾ ਹੈ।
ਕਿੰਨੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਆ ਗਈਆਂ?
ਫਾਇਰ ਬ੍ਰਿਗੇਡ ਦੋ ਗੱਡੇ ਪਹੁੰਚ ਚੁੱਕੇ ਨੇ, ਦੋ ਗੱਡੀਆਂ ਹੋਰ ਅੱਗੇ ਆ ਰਹੀਆਂ ਨੇ। ਇੱਕ ਗੱਡੀ ਖਾਲੀ ਹੋ ਚੁੱਕੀ ਹੈ ਤੇ ਇੰਨਾ ਕੁ ਅੱਗ ਦਾ ਭਿਆਨਕ ਖਤਰਨਾਕ ਕਰੋਪ ਹੈ ਵੀ ਆਸੇ-ਪਾਸੇ ਵੀ ਖਤਰਾ ਲੱਗ ਰਿਹਾ ਦੁਕਾਨਾਂ ਨੂੰ, ਦੁਕਾਨਦਾਰਾਂ ਨੂੰ। ਉਹਨਾਂ ਨੇ ਸਮਾਨ ਸਾਈਡ ਤੇ ਕਰ ਲਿਆ। ਹੁਣ ਦੇਖਦੇ ਆ ਕਿ ਜਿਉਂ ਜਿਉਂ ਅੱਗ ਦੇ ਠੱਲ ਪੈ ਰਹੀ ਹੈ।